ਚਵਰ ਤਖਤ ਛਤਰ ਦੇ ਮਾਲਕ, ਸਾਂਝੇ ਰਹਿਬਰ, ਦਸਾਂ ਸਰੂਪਾਂ ਦੀ ਜਗਦੀ ਜੋਤ, ਲੋਕ ਪਰਲੋਕ ਦੇ ਸਹਾਇਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਇਕੱਤਰ ਹੋਏ, ਜੁੜ ਮਿਲ ਬੈਠੇ ਵਡਭਾਗੀ ਸਾਧ ਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਸੰਗਤ ਦੀਆਂ ਮਹਾਨ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਸ਼ਾਮ ਦੇ ਦੀਵਾਨ ਸਜੇ ਹਨ। ਗੁਰ ਇਤਿਹਾਸ ਕਥਾ ਜੋ ਆਪਾਂ ਸਰਵਣ ਕਰ ਰਹੇ ਹਾਂ, ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ, ਜੋ ਕਵੀ ਸੰਤੋਖ ਸਿੰਘ ਜੀ ਨੇ ਲਿਖਣਾ ਕੀਤਾ ਹੈ। ਕੱਲ੍ਹ ਦੇ ਦੀਵਾਨਾਂ ਵਿੱਚ ਜਿਸ ਤਰ੍ਹਾਂ 500 ਉਦਾਸੀ ਸਾਧੂ ਜਿਹੜੇ ਨੇ, ਉਹ ਸਲਾਹਾਂ ਕਰ ਰਹੇ ਨੇ ਭੱਜਣ ਦੀਆਂ ਕਿ ਹੁਣ ਜੰਗ ਯੁੱਧ ਦਾ ਸਮਾਂ ਬਣਿਆ ਹੈ। ਤੇ ਜਿਸ ਤਰ੍ਹਾਂ ਹੈ ਉਹ ਬੜੇ ਭੈ ਭੀਤ ਹੋਏ ਤੇ ਸਲਾਹਾਂ ਕਰਦੇ ਹਨ ਵੀ ਕਿਸ ਤਰ੍ਹਾਂ ਅਸੀਂ ਤਾਂ ਸਾਧੂਆਂ ਦਾ ਲਿਬਾਸ ਧਾਰਨ ਕੀਤਾ ਹੈ ਤੇ ਸਾਡਾ ਤਾਂ ਕੋਈ ਜੰਗ ਯੁੱਧ ਦਾ ਕੰਮ ਹੀ ਨਹੀਂ ਹੈ। ਇਸ ਤਰ੍ਹਾਂ ਦੀਆਂ ਸਲਾਹਾਂ ਜੇ ਕਰਦੇ, ਜੋ ਕੱਲ੍ਹ ਪ੍ਰਸੰਗ ਆਇਆ ਸੀ, ਜਿਸ ਤਰ੍ਹਾਂ ਅੱਜ ਪ੍ਰਸੰਗ ਆ ਰਿਹਾ, ਉਹ ਆਪਾਂ ਸ਼ਰਵਣ ਕਰੀਏ, ਹਾਜ਼ਰੀ ਲਵਾਈਏ ਤੇ ਵਿਚਾਰ ਆਰੰਭ ਕਰੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਜ ਸਰੂਪ ਮਹਿ ਰਹੇ ਸਮਾਇ। ਕਲਗੀਧਰ ਪਾਤਸ਼ਾਹ ਜੀ, ਜਿਸ ਤਰ੍ਹਾਂ ਪ੍ਰਸੰਗ ਆਇਆ ਸੀ ਕਿ ਕੋਈ ਸਿੱਖ ਲੰਗਰ ਵਰਤਾ ਰਿਹਾ, ਕੋਈ ਛਕ ਰਿਹਾ, ਕੋਈ ਜਿਹੜੇ ਸ਼ਸਤਰਾਂ ਨੂੰ ਫੁੱਲ ਜਿਹੜੇ ਅਰਪਣ ਕਰ ਰਿਹਾ, ਕੋਈ ਧੂਪ ਧਖਾ ਰਿਹਾ, ਕੋਈ ਗੁਰਬਾਣੀ ਦਾ ਪਾਠ ਕਰ ਰਿਹਾ, ਕੋਈ ਅੰਮ੍ਰਿਤ ਵੇਲੇ ਇਸ਼ਨਾਨ ਕਰ ਰਿਹਾ, ਇਤਆਦਿਕ ਇਹ ਸਾਰੇ ਜਿਹੜੇ ਨੇ ਕਾਰਜ ਕਰ ਰਹੇ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਜਾਗਣਾ ਕੀਤਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਜਾਗ ਕਰਕੇ ਇਸ਼ਨਾਨ ਕੀਤਾ ਹੈ ਤੇ ਨਿਜ ਸਰੂਪ ਦੇ ਵਿੱਚ ਜਿਹੜਾ ਹੈ ਉਹ ਸਮਾਧੀ ਲਾਈ ਹੈ। ਜੋ ਸਤ ਚਿੱਤ ਆਨੰਦ ਸਦਾਇ। ਸਤ ਚਿੱਤ ਆਨੰਦ ਜਿਹੜਾ ਸ੍ਰੇਸ਼ਟ ਰੂਪ ਹੈ, ਜਿਹੜਾ ਕਦੇ ਖਤਮ ਨਹੀਂ ਹੁੰਦਾ, ਜਿਹੜਾ ਅਮਰ ਹੈ, ਉਹ ਹੈ ਸਤ ਚਿੱਤ ਆਨੰਦ ਸਰੂਪ। ਇਹ ਜਿਹੜਾ ਸਰੂਪ ਹੈ, ਇਹਦੇ ਵਿੱਚ ਜਿਹੜਾ ਹੈ ਸਮਾਧੀ ਲਾਉਣਾ ਕੀਤੀ ਹੈ। ਜਗਾ ਧਾਰ ਮਹਿ ਦਾਦ ਮਹਿਦ ਮਹੀਆਨ।
ਇਸ ਤਰ੍ਹਾਂ ਜਿਹੜਾ ਜਗਤ ਦਾ ਰੂਪ ਆਸਰਾ ਹੈ, ਮਹਿਦ ਹੈ, ਮਹੀਆਨ ਹੈ, ਜਿਹੜਾ ਬਹੁਤ ਵੱਡਾ ਹੈ, ਬਹੁਤ ਸ਼ਕਤੀਵਾਨ ਹੈ। ਅਚਲ ਅਬਿਨਾਸੀ ਸਰਬ ਸਮਾਨ, ਜਿਹੜਾ ਚੱਲਣ ਤੋਂ ਰਹਿਤ ਹੈ, ਅਚਲ ਹੈ ਜਿਹੜਾ ਨਾਸ਼ ਤੋਂ ਰਹਿਤ ਹੈ, ਅਨਾਸੀ ਹੈ, ਜਿਹਨੂੰ ਅਬਿਨਾਸੀ ਵੀ ਕਹਿ ਦਿੰਦੇ ਆ, ਸਰਬਮਾਨ ਹੈ, ਬਹੁਤ ਮਹਾਨ। ਐਸੇ ਸਰੂਪ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਚੌਂਕੜਾ ਮਾਰ ਕੇ ਸਮਾਧੀ ਜਿਹੜੀ ਲਾਈ ਹੈ। ਕਮਲ ਬਿਲੋਚਨ ਮੁਦਰਤ ਹੋਏ, ਕਮਲ ਵਰਗੇ ਨੇਤਰ ਜਿਹੜੇ ਨੇ ਸਤਿਗੁਰਾਂ ਦੇ, ਇਸ ਤਰ੍ਹਾਂ ਜਿਹੜੇ ਬੰਦ ਕੀਤੇ ਹਨ। ਤਿਸ ਸਮਾਧ ਮੈਂ ਥਿਰਤਾ ਜੋਏ, ਉਹ ਸਮਾਧ ਦੇ ਵਿੱਚ, ਸਮਾਧੀ ਦੇ ਵਿੱਚ ਅਸਥਿਰ ਹੋਏ ਹਨ। ਜੁਗਮ ਘਰੀ ਕੇ ਅੰਮ੍ਰਿਤ ਵੇਲਾ, ਜਿਹੜਾ ਅੰਮ੍ਰਿਤ ਵੇਲਾ ਹੋਇਆ ਹੈ, ਤਜਿਓ ਧਿਆਨ ਸਤਿਗੁਰੂ ਸੁਹੇਲਾ। ਇਸ ਤਰ੍ਹਾਂ ਕੁਛ ਕੁ ਸਮਾਂ ਸਮਾਧੀ ਵਿੱਚ ਰਹਿ ਕਰਕੇ ਫਿਰ ਜਿਹੜਾ ਹੈ ਅੱਖਾਂ ਬੰਦ ਕਰਕੇ ਸਮਾਧੀ ਲਾ ਕੇ ਉਹ ਸੱਚ ਚਿੱਤ ਆਨੰਦ ਪਰਿਪੂਰਨ ਖੁਦਾ ਦਾ ਧਿਆਨ ਧਾਰਨ ਕਰਕੇ ਫਿਰ ਸਤਿਗੁਰਾਂ ਨੇ ਇਸ ਤਰ੍ਹਾਂ ਕੁਝ ਸਮੇਂ ਬਾਅਦ ਜਿਹੜਾ ਹੈ ਅੰਮ੍ਰਿਤ ਵੇਲੇ ਤੋਂ ਬਾਅਦ ਜਿਹੜਾ ਹੈ ਧਿਆਨ ਨੂੰ ਫਿਰ ਤਿਆਗਿਆ ਹੈ, ਛੱਡਿਆ ਹੈ। ਪੁਨ ਸੁੰਦਰ ਦਸਤਾਰ ਸਜਾਈ, ਸੁੰਦਰ ਦਸਤਾਰ ਜਿਹੜੀ ਆ ਫਿਰ ਕਲਗੀਧਰ ਪਾਤਸ਼ਾਹ ਜੀ ਨੇ ਸਜਾਉਣਾ ਕੀਤੀ। ਉਪਰ ਜਿਗਾ ਬਾਂਧ ਦਮਕਾਈ, ਦਸਤਾਰ ਦੇ ਉੱਪਰ ਜਿਗਾ, ਜਿਸ ਤਰ੍ਹਾਂ ਆਪਾਂ ਜਾਣਦੇ ਚੰਦ, ਤੋੜਾ, ਇਤਾਦਿਕ ਦਮਾਲਾ, ਇਹ ਸਜਾਉਣਾ ਕੀਤਾ ਹੈ। ਪੁਨ ਧਰ ਕਰ ਕਲਗੀ ਬੜ ਸੋਭਾ, ਫਿਰ ਕਲਗੀ ਜਿਹੜੀ ਇਹ ਸਜਾਉਣਾ ਕੀਤੀ ਹੈ। ਜਗਮਗਾਤ ਪਿਖ ਕੋ ਨਾ ਲੋਭਾ, ਤੇ ਐਸੀ ਜਿਹੜੀ ਸੋਭਾ ਕਲਗੀਧਰ ਪਾਤਸ਼ਾਹ ਜੀ ਦੀ ਹੋ ਰਹੀ ਹੈ ਕਿ ਮੰਨ ਲਓ ਕਿਹੜਾ ਐਸਾ ਮਨੁੱਖ ਹੈ ਜਿਹੜਾ ਲੁਭਾਏਮਾਨ ਨਹੀਂ ਹੋਇਆ। ਐਸੀ ਜਿਹੜੀ ਸੋਭਾ ਕਲਗੀਧਰ ਪਾਤਸ਼ਾਹ ਜੀ ਦੀ ਕਲਗੀ ਦੀ ਜਿਹੜੀ ਆ ਉਹ ਦਸਤਾਰ ਦੀ ਜਿਗਾ ਦੀ ਸੋਭਾ ਜਿਹੜੀ ਹੋ ਰਹੀ ਹੈ। ਸੂਖਮ ਚੀਰ ਪਹਿਰ ਗਰ ਜਾਮਾ, ਇਸ ਤਰ੍ਹਾਂ ਜਿਹੜਾ ਹੈ ਸੁੰਦਰ ਚੋਲਾ ਜਿਹੜਾ ਹੈ ਉਹ ਪਹਿਨਾ ਕੀਤਾ ਹੈ। ਹੁਤੋ ਦਰਾਜ ਸੁਬਤ ਅਬਰਾਮਾ, ਜਿਹੜਾ ਬਹੁਤ ਲੰਬਾ ਤੇ ਬੜਾ ਸੁੰਦਰ ਹੈ। ਸ਼ਮਸ਼ ਤਨਕ ਸੋਭਿਤ ਮੁਖ ਮੰਡਲ, ਬੜੀ ਜਿਹੜੀ ਆ ਸੋਭਾ ਹੈ, ਦਾੜ੍ਹਾ ਸੁੰਦਰ, ਕਾਲੇ ਰੰਗ ਦਾ ਦਾੜ੍ਹਾ ਬੜਾ ਸੁੰਦਰ ਸੋਭ ਰਿਹਾ ਹੈ, ਜਿਵੇਂ ਸੂਰਜ ਜਿਹੜਾ ਹੈ ਤਾਰਿਆਂ ਦੇ ਮੰਡਲ ਵਿੱਚ ਸੋਭਦਾ ਹੈ। ਇਹ ਸਾਧ ਸੰਗਤ ਜੀ, ਇਹ ਕਵੀ ਜੀ ਨੇ ਵੇਖੋ ਕਿੰਨੇ ਸੋਹਣੇ ਪ੍ਰਮਾਣ ਦ੍ਰਿਸ਼ਟਾਂਤ ਦੇ ਕਰਕੇ ਇੱਕ ਜਿਹੜਾ ਹੈ ਕਦੇ ਤਾਰਿਆਂ ਦੀ ਗੱਲ ਕੀਤੀ ਆ, ਕਦੇ ਚੰਦਰਮਾ ਦੀ, ਕਦੇ ਕਮਲ ਦੇ ਫੁੱਲਾਂ ਦੀ ਗੱਲ ਕੀਤੀ ਆ। ਇਹ ਦਾੜ੍ਹੇ ਦੀ ਗੱਲ ਕੀਤੀ ਮਹਾਰਾਜ ਦਾ, ਕਿਸ ਤਰ੍ਹਾਂ ਸੁੰਦਰ ਕਾਲਾ ਦਾੜ੍ਹਾ ਜਿਹੜਾ ਸੋਭ ਰਿਹਾ ਹੈ, ਜਿਸ ਤਰ੍ਹਾਂ ਚੰਦਰਮਾ ਤਾਰਿਆਂ ਦੇ ਵਿੱਚ ਸੋਭਦਾ ਹੈ। ਇਸ ਪ੍ਰਕਾਰ ਇਮ ਪਹਿਰਤ ਪ੍ਰਕਾਸ਼ ਹੋਇ ਆਇਓ। ਇਸ ਤਰ੍ਹਾਂ ਜਿਹੜਾ ਹੈ ਹੁਣ ਪ੍ਰਕਾਸ਼ ਦਿਨ ਦਾ ਹੋਇਆ ਹੈ। ਦਿਨਕਰ ਉਦਿਓ ਵਾਰ ਭੋਗ ਆਇਓ। ਇਸ ਤਰ੍ਹਾਂ ਜਿਹੜਾ ਹੈ ਫਿਰ ਸੂਰਜ ਚੜ੍ਹਿਆ ਹੈ ਤੇ ਆਸਾ ਦੀ ਵਾਰ ਦਾ ਕੀਰਤਨ ਦਾ ਜਿਹੜਾ ਹੈ ਉਹ ਭੋਗ ਪਿਆ ਹੈ। ਭੀ ਅਰਦਾਸ ਸਭਨ ਸਿਰ ਨਾਵਾ। ਤੇ ਸਾਰਿਆਂ ਨੇ ਜਿਹੜਾ ਹੈ ਅਰਦਾਸ ਦੇ ਵਿੱਚ ਸੀਸ ਨਿਵਾਇਆ ਹੈ। ਤਬ ਇੱਕ ਸੀਗ੍ਰ ਬੈਨ ਅਲਾਵਾ। ਫਿਰ ਇੱਕ ਸਿੱਖ ਨੇ ਆਣ ਕੇ ਸਤਿਗੁਰਾਂ ਨੂੰ ਇਸ ਤਰ੍ਹਾਂ ਕਹਿਣਾ ਕੀਤਾ ਹੈ, ਸੁਨੀਹੈ ਮਹਾਰਾਜ ਬਨਾਸੀ। ਹੇ ਨਾਸ ਤੋਂ ਰਹਿਤ ਮਹਾਰਾਜ ਜੀ, ਸੁਣਨਾ ਕਰੋ। ਗਏ ਭਾਜ ਨਿਜ ਬਿਖੈ ਉਦਾਸੀ। ਜਿਹੜੇ ਉਦਾਸੀ ਸੀ ਮਹਾਰਾਜ, ਜਿਨ੍ਹਾਂ ਨੂੰ ਤੁਸੀਂ ਇਹ ਬਚਨ ਕੀਤਾ ਸੀ ਵੀ ਹੁਣ ਜੰਗ ਯੁੱਧ ਦਾ ਸਮਾਂ ਬਣਿਆ ਹੈ, ਇਹ ਉਦਾਸੀ ਵੀ ਜਿਹੜੇ ਭੱਜ ਗਏ ਹਨ। ਸ੍ਰੀ ਮੁਖ ਤੇ ਸੁਨ ਕੈ ਰਣ ਕਰਨੋ। ਇਹ ਤੁਹਾਡੇ ਮੁਖ ਤੋਂ ਸੁਣ ਕਰਕੇ ਜਿਹੜਾ ਹੁਣ ਰਣ ਦੀ ਗੱਲ, ਜੰਗ ਦੀ, ਜਈਅਨ ਹੇਤ ਭਾ ਧੀਰਜ ਹਰਨੋ। ਜਿਹੜਾ ਹੈ ਧੀਰਜ ਕਿਸੇ ਨੇ ਰੱਖਿਆ ਨਹੀਂ। ਬਿਕਸ ਬਦਨ ਅਰਬਿੰਦ ਵਖਾਨਾ। ਇਸ ਤਰ੍ਹਾਂ ਜਿਹੜਾ ਹੈ ਕਲਗੀਧਰ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਹੈ, ਦੇਖਿਓ ਭਲੇ ਕੇ ਨਹਿ ਸੋ ਥਾਨਾ। ਭਈ ਤੁਸੀਂ ਚੰਗੀ ਤਰ੍ਹਾਂ ਵੀ ਉਹ ਜਿਹੜਾ ਹੈ ਜਗ੍ਹਾ ਹੈ ਸਾਰੀ ਵੇਖੀ ਹੈ, ਜਿੱਥੋਂ ਤੁਸੀਂ ਕਹਿੰਦੇ ਨੇ ਸਾਰੇ ਉਦਾਸੀ ਜਿਹੜੇ ਨੇ ਚਲੇ ਗਏ, ਉਹ ਚੰਗੀ ਤਰ੍ਹਾਂ ਜਗ੍ਹਾ ਸਾਰੀ ਵੇਖੀ ਹੈ। ਗਏ ਭਾਜ ਸਗਲੇ ਇੱਕ ਵਾਰੀ, ਕਿ ਸਾਰੇ ਹੀ ਇੱਕ ਵਾਰੀ ਭੱਜ ਗਏ ਹਨ। ਰਹਿਓ ਕੇ ਨਹਿ ਕੋ ਧੀਰਜ ਧਾਰੀ। ਕਿਸੇ ਨੇ ਕੋਈ ਧੀਰਜ ਜਿਹੜਾ ਹੈ ਉਹ ਧਾਰਨ ਕੀਤਾ ਕਿ ਨਹੀਂ? ਰਾਖਿਓ ਬੀਜ ਕੇ ਉਖਰਿਓ ਸਾਰੇ।
ਜਿਹੜਾ ਕੋਈ ਬੀਜ ਰਹਿ ਗਿਆ ਕੋਈ, ਕਹਿਣ ਤੋਂ ਭਾਵ ਆਪਾਂ ਬੀਜ ਬੀਜਦੇ ਹਾਂ ਧਰਤੀ ਅੰਦਰ, ਤੇ ਜੇ ਕੋਈ ਪੰਛੀ ਚੁੱਗ ਵੀ ਜਾਂਦੇ ਆ, ਖਾ ਵੀ ਜਾਂਦੇ, ਜੇ ਕੋਈ ਬੀਜ ਰਹਿ ਜੇ ਤਾਂ ਉਹ ਜਿਹੜਾ ਹੈ ਫੇਰ ਪੁੰਗਰ ਆਉਂਦਾ ਸਮਾਂ ਪਾ ਕੇ। ਇਸ ਤਰ੍ਹਾਂ ਪੁੱਛਿਆ ਮਹਾਰਾਜ ਨੇ, ਰਾਖਿਓ ਬੀਜ ਕੇ ਉਖਰਿਓ ਸਾਰੇ, ਕੋਈ ਬੀਜ ਰਹਿ ਗਿਆ ਕਿ ਸਾਰੇ ਉਖੜ ਗਏ? ਹੁਤੋ ਸਾਰ ਕੈ ਫੋਕਟ ਕਿਆਰੇ, ਕਿ ਸਾਰੇ ਜਿਹੜੇ ਨੇ, ਜਿਸ ਤਰ੍ਹਾਂ ਕਿਸੇ ਮਾਰ ਪੈ ਜਾਂਦੀ ਫਸਲ ਨੂੰ ਤੇ ਉਹ ਸਾਰੀ ਸੜ ਜਾਂਦੀ ਆ, ਸੁਆਹ ਹੋ ਜਾਂਦੀ, ਕਿ ਸਾਰੇ ਇਸ ਤਰ੍ਹਾਂ ਜਿਹੜੇ ਹੋ ਗਏ ਨੇ, ਕੋਈ ਰਹਿ ਵੀ ਗਿਆ ਬੂਟਾ ਕੋਈ? ਸੁਣ ਸਿੱਖਨ ਕਰ ਜੋਰ ਉਚਾਰ। ਇਸ ਤਰ੍ਹਾਂ ਸਿੱਖਾਂ ਨੇ ਜਿਹੜਾ ਹੈ ਉਹ ਸੁਣ ਕਰਕੇ ਕਹਿਣਾ ਕੀਤਾ ਹੈ, ਸਭਨ ਮਹੰਤ ਏਕ ਤਨ ਭਾਰਾ। ਉਹਨਾਂ ਦਾ ਮਹੰਤ ਜਿਹੜਾ ਹੈ ਬੜਾ ਤਨ ਦਾ ਜਿਹੜਾ ਭਾਰਾ ਹੈ, ਉਹ ਇਸ ਪ੍ਰਕਾਰ ਇੱਕ ਮਹੰਤ ਵੱਡਾ। ਮੁੰਦਰਤ ਲੋਚਨ ਕਰ ਥਿਰ ਹੋਵਾ। ਉਹ ਨੇਤਰ ਬੰਦ ਕਰਕੇ ਸਤਿਗੁਰੂ ਜੀ ਜਿਹੜਾ ਉਹ ਸਮਾਧੀ ਵਿੱਚ ਇਸ ਤਰ੍ਹਾਂ ਬੰਦਗੀ ਵਿੱਚ ਬੈਠਾ ਇੱਕ ਸਾਧੂ। ਚੇਲਨ ਕੋ ਜੋ ਵਾਕ ਨਾ ਜੋਆ, ਜਿਹਨੇ ਆਪਦੇ ਚੇਲਿਆਂ ਦੀ ਕੋਈ ਗੱਲ ਮੰਨੀ ਨਹੀਂ। ਨਾਮ ਕਿਰਪਾਲ ਮਨਹੁ ਸਿਵ ਬੈਸਾ। ਮੰਨਣਾ ਕਰੋ ਕਿ ਜਿਵੇਂ ਸ਼ਿਵ ਜੀ ਚੌਂਕੜਾ ਮਾਰ ਕੇ ਬੈਠਾ ਹੁੰਦਾ। ਆਖੋ ਸਤਿਨਾਮ। ਰੁਦਰ ਧਿਆਨ ਗੁਰਬਾਣੀ 'ਚ ਵੀ ਆਉਂਦਾ ਸਾਧ ਸੰਗਤ, ਸ਼ਿਵ ਜੀ ਦਾ ਚੌਂਕੜਾ ਬੜਾ ਹੈ, ਬੜਾ ਬੜਾ ਕਈ ਕਈ ਵਰ੍ਹੇ ਦਾ ਚੌਂਕੜਾ ਸ਼ਿਵ ਜੀ ਦਾ ਮੰਨਿਆ ਹੈ, ਉੱਤੋਂ ਦੀ ਮਿੱਟੀ ਝੜ ਜਾਂਦੀ, ਗੰਗਾ ਵਗ ਗਈ ਸੀ। ਤੇ ਐਸਾ ਜਿਹੜਾ ਹੈ ਗੁਰਬਾਣੀ 'ਚ ਸੋਭਾ ਕੀਤੀ ਆ ਸਾਰੇ ਧਰਮਾਂ ਦੀ, ਪਰ ਜਿੱਥੇ ਕੋਈ ਕਮੀ ਪੇਸ਼ੀ ਆ ਉੱਥੇ ਵੀ ਸਤਿਗੁਰੂ ਜੀ ਨਾਲ ਦੇ ਨਾਲ ਜਿਹੜਾ ਹੈ ਉਹ ਵੀ ਲਿਖਦੇ ਗਏ, ਦਰਜ ਕਰਦੇ ਗਏ, ਉਹ ਵੀ ਲਿਖਦੇ ਗਏ ਤੇ ਸੋਭਾ ਵੀ ਲਿਖਦੇ ਗਏ। ਹੁਣ ਕਹਿੰਦੇ ਨੇ ਇਸ ਤਰ੍ਹਾਂ ਕਿਰਪਾਲ ਮਹੰਤ ਬੈਠਾ, ਜਿਵੇਂ ਮੰਨ ਲਓ ਸ਼ਿਵ ਜੀ ਨੇ ਜਿਹੜਾ ਚੌਂਕੜਾ ਮਾਰਿਆ ਹੋਵੇ। ਥਿਰਿਓ ਅਡੋਲ ਸਮਾਧੀ ਹੈ ਸਾ, ਅਡੋਲ ਸਮਾਧੀ ਦੇ ਵਿੱਚ ਜਿਹੜਾ ਹੈ ਬੈਠਾ ਹੈ। ਕਲਗੀਧਰ ਸ੍ਰੀ ਮੁਖ ਮੁਸਕਾਨੇ, ਕਲਗੀਧਰ ਜੀ ਇਸ ਤਰ੍ਹਾਂ ਮੁਸਕਰਾਏ ਕੁਛ ਖੁਸ਼ ਹੋ ਕਰਕੇ। ਭਏ ਪ੍ਰਸੰਨ ਕਿਰਪਾ ਰਸ ਸਾਨੇ, ਕਿਰਪਾ ਦੇ ਨਿਧਾਨ ਕਲਗੀਧਰ ਜੀ ਇਸ ਤਰ੍ਹਾਂ ਮੁਸਕਰਾਏ ਕੁਛ। ਰਹਿਓ ਮੂਲ ਤੋ ਸਭ ਕਿਛ ਹੋਵੈ। ਭਈ ਜੇ ਕੋਈ ਬੀਜ ਰਹਿ ਗਿਆ ਨਾ, ਜੇ ਕੋਈ ਜੜ ਰਹਿ ਗਈ ਆ, ਤੇ ਬਾਕੀ ਆਪੇ ਜਿਹੜਾ ਹੈ ਅੱਗੇ ਬੂਟਾ ਹੋ ਜਾਏਗਾ। ਸ਼ਾਖਾ ਪੱਤਰ ਫੂਲ ਫਲ ਜੋ ਹੈ, ਆਪੇ ਫੁੱਲ ਵੀ ਹੋ ਜਾਣਗੇ, ਆਪੇ ਫਲ ਵੀ ਹੋ ਜਾਣਗੇ, ਆਪੇ ਟਾਹਣੀਆਂ ਵੀ ਪੁੰਗਰ ਆਉਣਗੀਆਂ। ਜੇ ਕੋਈ ਬੀਜ ਰਹਿ ਗਿਆ ਹੈ।
ਜੇ ਕਰ ਜਰ ਉਖਰਤ ਇਸ ਬਾਰਾ। ਜੇ ਗੱਲ ਉਹ ਆ ਸਿੱਖੋ ਵੀ ਜੇ ਜੜ੍ਹ ਹੀ ਪੱਟੀ ਜਾਂਦੀ, ਜੇ ਜੜ੍ਹ ਪੱਟੀ ਜਾਂਦੀ ਫਿਰ ਗੱਲ ਮਾੜੀ ਸੀ, ਕੋਈ ਨਾ ਕੋਈ ਜੜ੍ਹ ਜਿਹੜੀ ਇਹ ਬੀਜ ਰਹਿ ਗਿਆ। ਬਹੁਰ ਨਾ ਬਨਤੋ ਕਛੂ ਆਕਾਰ, ਬਾਅਦ ਵਿੱਚ ਕੋਈ ਆਕਾਰ ਨਹੀਂ ਬਣਦਾ। ਜੜ੍ਹ ਨਾ ਹੋਵੇ ਤੇ ਜਿਹੜਾ ਹੈ ਨਾ ਪੱਤੇ ਤੇ ਨਾ ਫੁੱਲ ਤੇ ਨਾ ਟਾਹਣੀਆਂ, ਤੇ ਜੇ ਕੋਈ ਜੜ੍ਹ ਆ ਤੇ ਫਿਰ ਸਮਾਂ ਪਾ ਕੇ ਕਦੇ ਪਤਝੜ ਤੇ ਕਦੇ ਬਸੰਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਜੜ੍ਹ ਰਹਿ ਗਈ ਆ ਤੇ ਗਾਂਹ ਹੁਣ ਅੱਗੇ ਪੁੰਗਰ ਵੀ ਪੈਣਗੇ, ਤੇ ਜੇ ਕੁਛ ਰਿਹਾ ਹੀ ਨਹੀਂ ਤੇ ਕੋਈ ਆਕਾਰ ਬਣਨਾ ਨਹੀਂ। ਗੁਰ ਘਰ ਤੇ ਜਾਤੇ ਇਹ ਟੂਟ। ਇਹਨਾਂ ਦੀ ਜਿਹੜੀ ਸੰਪਰਦਾ ਗਾਂਹ ਮੰਨੀ ਗਈ ਨਾ ਉਦਾਸੀਆਂ ਦੀ, ਇਹ ਫਿਰ ਗੁਰੂ ਘਰ ਨਾਲੋਂ ਸਾਰੇ ਟੁੱਟ ਜਾਣੇ ਸੀ। ਭੇਖ ਨਾ ਚਲਤ ਹੋਤ ਹੈ ਹੂਟ। ਫਿਰ ਕਿਸੇ ਪ੍ਰਕਾਰ ਦਾ ਇਹਨਾਂ ਦਾ ਧਰਮ ਭੇਖ ਜਿਹੜਾ ਉਹ ਚੱਲਣਾ ਨਹੀਂ ਸੀ। ਜਬ ਲਗ ਹੈ ਇਸ ਜਿਸ ਕੇ ਸਿਰ ਕਾਇਮ, ਜਿੰਨਾ ਚਿਰ ਸਿਰ ਜਿਹੜਾ ਹੈ ਉਹ ਕਾਇਮ ਹੈ। ਜਗ ਜਾਣੈ ਤਬ ਲਉ ਜੰਗ ਦਾਇਮ। ਇੱਕ ਕਹਾਵਤ ਜਿਹੀ ਬਣੀ ਆ, ਜੇ ਸਿਰ ਕਾਇਮ ਆ ਤੇ ਜੰਗ ਵੀ ਜਿਹੜੀ ਇਹ ਦਾਇਮ ਆ। ਮਤਲਬ ਕਹਿਣ ਤੋਂ ਭਾਵ ਜੇ ਸਿਰ ਸ੍ਰੇਸ਼ਟ ਆ ਤੇ ਬਾਕੀ ਵੀ ਜਿਹੜਾ ਹੈ ਇਸ ਤਰ੍ਹਾਂ ਬਚ ਜਾਂਦਾ ਹੈ, ਜੰਗ ਵੀ ਜਿਹੜੀ ਉਹ ਜਿੱਤੀ ਜਾਂਦੀ ਹੈ। ਰਹਿਓ ਮਹੰਤ ਜੇ ਧੀਰ ਨਾ ਛੋਰਾ। ਇਹ ਮਹੰਤ ਨੇ ਕਿਸੇ ਪ੍ਰਕਾਰ ਦਾ ਧੀਰਜ ਨਹੀਂ ਛੱਡਿਆ। ਚੇਲਾ ਬਨਹਿ ਆਨ ਅਨ ਗੋਰਾ। ਇਸ ਪ੍ਰਕਾਰ ਅਸਥਿਰ ਬੈਠਾ ਹੈ। ਜਾਹੋ ਅਬਹਿ ਤਿਹ ਲੇਹੁ ਬੁਲਾਈ। ਬਈ ਇਹਨਾਂ ਨੂੰ ਜਿਹੜਾ ਹੁਣ ਉਹ ਬੁਲਾਉਣਾ ਕਰੋ ਮਹੰਤ ਨੂੰ। ਰਖੀ ਭੇਖ ਕੀ ਲਾਜ ਬਡਾਈ। ਇਹਨਾਂ ਉਦਾਸੀ ਭੇਖ ਦੀ ਲਾਜ ਜਿਹੜੀ ਹੈ ਉਹ ਰੱਖ ਲਈ ਹੈ। ਹੁਕਮ ਸੁਨਤ ਗੁਰ ਕੋ ਸਿੱਖ ਗਇਓ। ਹੁਕਮ ਕਲਗੀਧਰ ਪਾਤਸ਼ਾਹ ਦਾ ਸੁਣ ਕੇ ਸਿੱਖ ਗਏ ਹਨ। ਧਿਆਨ ਬਿਖੈ ਥਿਰ ਦੇਖਤ ਭਇਓ। ਤੇ ਕੀ ਵੇਖਦੇ ਆ? ਉਹ ਧਿਆਨ ਵਿੱਚ ਹੈ, ਸਮਾਧੀ ਵਿੱਚ ਸਾਧੂ ਬੈਠਾ ਹੈ। ਅੰਗ ਹਿਲਾਏ ਸਮਾਧ ਛੁਟਾਈ। ਉਹਨੂੰ ਹਿਲਾ ਕਰਕੇ ਕੋਈ ਮਾੜਾ ਮੋਟਾ ਕਿਸੇ ਨੇ ਕੋਈ ਮੋਢਿਆਂ ਤੋਂ, ਕੋਈ ਬਾਂਹ ਤੋਂ ਫੜ ਕੇ ਇਸ ਤਰ੍ਹਾਂ ਸਾਧੂ ਨੂੰ ਹਿਲਾਇਆ ਹੈ। ਉਹਦੇ ਜਿਹੜੇ ਕੁਛ ਅੰਗ ਬਿਗਸੇ ਲੋਚਨ ਜੁਤ ਅਨਦਾਈ ਅਨਨਾਈ। ਇਸ ਤਰ੍ਹਾਂ ਜਿਹੜਾ ਹੈ ਲੋਚਨ ਖੋਲ੍ਹੇ ਆ, ਤੇ ਲੋਚਨ ਕਹਿੰਦੇ ਇਸ ਤਰ੍ਹਾਂ ਦੇ ਸਾਧੂ ਦੇ ਜਿਸ ਤਰ੍ਹਾਂ ਬਹੁਤ ਲਾਲੀ ਹੈ ਨੇਤਰਾਂ ਵਿੱਚ। ਮਸਤਕ ਟੇਕ ਕਹਿਓ ਸਿੱਖ ਤਬੈ।
ਜਿਹੜਾ ਕੋਈ ਸਿੱਖ ਗਿਆ ਸੀ, ਉਹਨੇ ਫਿਰ ਨਮਸਕਾਰ ਵੀ ਕੀਤੀ। ਹੁਣ ਸਾਧੂ ਨੂੰ ਭਗਤੀ ਕਰਦਾ ਹੈ, ਸਨਮਾਨ ਬਣਦਾ, ਇੱਜ਼ਤ ਕੀਤਾ ਹੈ। ਮਸਤਕ ਟੇਕ ਕਹਿਓ ਸਿੱਖ ਤਵੈ, ਕਹਿਣਾ ਕੀਤਾ, ਤੁਮ ਕੋ ਪ੍ਰਭੂ ਹਕਾਰਤ ਅਬੈ। ਹੁਣ ਗੁਰੂ ਜੀ ਤੁਹਾਨੂੰ, ਕਲਗੀਧਰ ਜੀ ਹੈ ਸਾਧੂ ਜੀ, ਉਹ ਬੁਲਾ ਰਹੇ ਹਨ। ਕਰਤ ਉਤਾਇਲ ਮੋਹਿ ਪਠਾਇਓ, ਤੇ ਮੈਨੂੰ ਜਿਹੜਾ ਇਸ ਕਰਕੇ ਘੱਲਣਾ ਕੀਤਾ ਹੈ, ਇਸ ਕਾਰਨ ਤੇ ਧਿਆਨ ਛੁਟਾਇਓ। ਇਸ ਵਾਸਤੇ ਤੁਹਾਡਾ ਜਿਹੜਾ ਸਮਾਧੀ ਚੋਂ ਧਿਆਨ ਅਸੀਂ ਜਿਹੜਾ ਹੈ ਤੋੜਿਆ ਹੈ। ਯਾਤੇ ਛਿਮਾ ਮੋਹਿ ਪਰ ਧਰੀਐ। ਪਰ ਹੇ ਸਾਧੂ ਜੀ, ਮੈਨੂੰ ਛਿਮਾ ਕਰਿਓ, ਮੈਨੂੰ ਤਾਂ ਕਲਗੀਧਰ ਪਾਤਸ਼ਾਹ ਨੇ ਭੇਜਿਆ ਸੀ ਤੁਹਾਡੇ ਕੋਲ, ਤੇ ਮੈਂ ਤਾਂ ਤੁਹਾਡੀ ਸਮਾਧੀ ਤਾਂ ਜਿਹੜੀ ਖੁਲ੍ਹਾਈ ਆ, ਕਿਉਂਕਿ ਉਹ ਡਰ ਵੀ ਗਿਆ ਸਿੱਖ ਨਾ, ਜੇ ਕਿਤੇ ਸਾਧੂ ਨੇ ਕੋਈ ਸਰਾਪ ਦੇ ਤਾ ਤੇ ਇਹ ਨਾ ਹੋਵੇ ਕਿਤੇ ਹੋਰ ਕੰਮ ਖਰਾਬ ਹੋ ਜੇ। ਕਹਿੰਦੇ ਭਾਈ ਮੈਨੂੰ ਤਾਂ ਮਾਫ ਕਰਿਓ, ਮੈਨੂੰ ਤਾਂ ਕਲਗੀਧਰ ਪਾਤਸ਼ਾਹ ਨੇ ਭੇਜਿਆ ਸੀ ਤੇ ਮੈਂ ਇਸ ਵਾਸਤੇ ਤੁਹਾਡੀ ਜਿਹੜੀ ਸਮਾਧੀ ਉਹ ਖੁਲ੍ਹਾਈ ਆ। ਸ੍ਰੀ ਸਤਿਗੁਰੂ ਕੇ ਨਿਕਟ ਸਿਧਾਰੀਐ, ਤੇ ਕਲਗੀਧਰ ਦੇ ਪਾਸ ਜਾਣਾ ਕਰੋ। ਤਤ ਛਿਨ ਉਠਿਓ ਹੁਕਮ ਸੁਨ ਗੁਰ ਕੋ। ਛੇਤੀ ਕਰਕੇ ਸਾਧੂ ਨੇ ਜਦ ਸੁਣਿਆ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਯਾਦ ਕੀਤਾ, ਛੇਤੀ ਕਰਕੇ ਗਿਆ ਉੱਠਿਆ ਹੈ। ਕੇਹਰ ਸਮ ਉਤਸਾਹਤ ਉਰ ਕੋ, ਜਿਹਦਾ ਪ੍ਰਤਾਪ ਸਾਧੂ ਦਾ ਸ਼ੇਰ ਦੇ ਨਿਆਈਂ ਹੈ ਭਗਤੀ ਕਰਕੇ। ਸੀਘਰ ਕਰਤ ਗੁਰੂ ਨਿਕਟ ਸਿਧਾਰਾ, ਛੇਤੀ ਕਰਕੇ ਸਤਿਗੁਰਾਂ ਦੇ ਕੋਲ ਪਹੁੰਚਿਆ ਹੈ। ਪਹੁੰਚਿਓ ਦਰਸ਼ਨ ਚਾਰ ਨਿਹਾਰਾ। ਇਸ ਤਰ੍ਹਾਂ ਦਰਸ਼ਨ ਕਰਨਾ ਚਾਹੁੰਦਾ ਵੀ ਮੈਨੂੰ ਵੀ ਹੁਣ ਸਮਾਂ ਮਿਲਿਆ ਹੈ ਵੀ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਕੇ ਮੈਂ ਵੀ ਨਿਹਾਲ ਹੋ ਜਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਜਿਨ੍ਹਾਂ ਨੂੰ ਕਥਾ, ਕੀਰਤਨ, ਪਾਠ, ਨਿਤਨੇਮ, ਸੰਗਤ ਕਰਨੀ, ਸੇਵਾ ਕਰਨੀ, ਜਿਨ੍ਹਾਂ ਨੂੰ ਪਤਾ ਹੈ ਇਹ ਦਰਸ਼ਨਾਂ ਦੀ, ਸੇਵਾ ਦੀ, ਕਥਾ ਕੀਰਤਨ ਦੀ ਕਿੰਨੀ ਮਹਾਨਤਾ ਹੈ, ਉਹ ਇਹ ਜਾਣਦੇ। ਇਤਿਹਾਸ ਬਾਰੇ ਵੀ ਲਿਖਿਆ ਨਾ, ਜਿਹਨੇ ਇਤਿਹਾਸ ਸੁਣ ਵੀ ਲਿਆ ਕਲਗੀਧਰ ਪਾਤਸ਼ਾਹ ਦਾ, ਉਹ ਵੀ ਕਹਿੰਦੇ ਨੇ ਜੰਮਣ ਮਰਨ ਤੋਂ ਰਹਿਤ ਹੋ ਜਾਊਗਾ। ਆਖੋ ਸਤਿਨਾਮ। ਉਹ ਜੂਨਾਂ 'ਚ ਨਹੀਂ ਪਊਗਾ। ਇਹ ਇੰਨੀ ਮਹਾਨਤਾ ਹੈ ਇਕੱਲੀ ਕਥਾ ਦੀ, ਇਤਿਹਾਸ ਦੀ। ਜੇ ਕਦੇ ਕਿਸੇ ਨੇ ਸਰਵਣ ਕਰ ਲਈ, ਕਹਿੰਦੇ ਉਹਦਾ ਆਵਾਗੌਣ ਮਿਟ ਜਾਊਗਾ, ਉਹਦਾ ਜੰਮਣ ਮਰਨ ਮਿਟ ਜਾਊਗਾ, ਇੰਨੀ ਮਹਾਨਤਾ ਹੈ। ਪਰ ਜਿਵੇਂ ਕਹਿ ਲਓ, ਜੇ ਨਾ ਨੌਲੇਜ ਹੋਵੇ, ਨਾ ਪਤਾ ਹੋਵੇ, ਭਾਵੇਂ ਹੱਥ ਵਿੱਚ ਲਾਲ ਹੋਵੇ, ਕੀਮਤੀ ਹੀਰਾ ਹੋਵੇ, ਸੋਨਾ ਲੱਭ ਜੇ, ਤੇ ਆਪਾਂ ਆਖਣਾ ਪਤਾ ਨਹੀਂ ਆ ਕੀ ਚਮਕਦਾ ਪਿਆ, ਤੇ ਆਪਾਂ ਫਿਰ ਵਗਾ ਕੇ ਪਰਾਂ ਮਿੱਟੀ 'ਚ ਮਾਰਨਾ ਵੀ ਪਤਾ ਨਹੀਂ ਕੀ ਆ। ਇਸ ਵਾਸਤੇ ਭਗਤ ਜੀ ਕਹਿੰਦੇ ਨੇ ਗੁਰਬਾਣੀ 'ਚ, ਕਬੀਰਾ ਏਕ ਅਚੰਭਵ ਦੇਖਿਆ, ਹੀਰਾ ਹਾਟ ਬਿਕਾਏ। ਵਣਜਨ ਹਾਰੇ ਬਾਹਰਾ, ਕੌੜੀ ਬਦਲੇ ਜਾਏ। ਕਹਿੰਦੇ ਮੈਂ ਹੈਰਾਨ ਆ ਵੇਖਿਆ, ਆਲੂ ਗੋਭੀ ਤਾਂ ਵਿਕਦੀ ਸੀ ਰੇਹੜੀਆਂ ਤੇ ਸਬਜ਼ੀ, ਤੇ ਹੀਰੇ ਜਿਹੜੇ ਨੇ ਆਲੂ ਗੋਭੀ ਵਾਂਗੂ ਵਿਕਦੇ ਪਏ ਨੇ, ਤੇ ਜਿਹੜੇ ਨੇ ਕੌਡੀਆਂ ਦੇ ਭਾਅ ਲੋਕੀ ਕਹਿੰਦੇ ਖਰੀਦੀ ਜਾਂਦੇ, ਜਿਨ੍ਹਾਂ ਨੂੰ ਕੀਮਤ ਹੀ ਨਹੀਂ ਪਤਾ। ਕਬੀਰ ਏਕ ਅਚੰਭਾਵ ਦੇਖਿਆ, ਦੇਖਿਓ ਹੀਰਾ ਹਾਟ ਬਿਕਾਏ, ਬਣਜਨ ਹਾਰੇ ਬਾਹਰੇ ਕੌਡੀ ਬਦਲੇ ਜਾਏ। ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਪੜ੍ਹਦੇ ਹੁੰਦੇ ਸੀ, ਜਿਨ੍ਹਾਂ ਨੂੰ ਸਾਰ ਹੈ ਕਥਾ ਕੀਰਤਨ ਦੀ, ਪਾਠ ਦੀ, ਗੁਰਸਿੱਖਾਂ ਦੀ, ਬਾਣੀ ਪੜ੍ਹਨ ਵਾਲਿਆਂ ਦੀ। ਉਹ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਭਾਈ ਜਿਹਨੂੰ ਨਹੀਂ ਜਿਹੜਾ ਹੈ ਸਾਰ, ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਈਸਰ ਸਿੰਘ ਜੀ ਕਹਿੰਦੇ, ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ। ਇਸ ਤਰ੍ਹਾਂ ਜਿਹੜਾ ਹੈ ਉਹਨਾਂ ਨੂੰ ਲਾਲਾਂ ਦੀ ਜਿਹੜੀ ਸਾਰ ਕੀ ਹੈ। ਇਸ ਵਾਸਤੇ ਬੜੀ ਸ੍ਰੇਸ਼ਟ ਜਿਹੜਾ ਇਤਿਹਾਸ ਦੀ ਕਥਾ ਹੈ, ਗੁਰੂ ਸਾਹਿਬ ਦੀ ਬਾਣੀ ਹੈ, ਗੁਰੂ ਸਾਹਿਬ ਦੇ ਦਰਸ਼ਨਾਂ ਦੀ ਨਹੀਂ ਸ਼ਕਤੀ ਹੈ। ਜੇ ਦਰਸ਼ਨ ਹੀ ਜੇ ਆਪਾਂ ਜਿਹੜਾ ਮਨ ਕਰਕੇ ਹੋ ਜਾਣ ਨਾ, ਤੇ ਇਹ ਵੀ ਆਵਾਗੌਣ ਮੇਟ ਦਿੰਦੇ ਨੇ, ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋਣ ਜਾਂਦਾ। ਸੋ ਇਹ ਮਹਾਨਤਾ ਹੈ। ਇਸ ਵਾਸਤੇ ਜਿਸ ਤਰ੍ਹਾਂ ਪਾਠ ਕਰਾਉਂਦੇ ਆ, ਪਾਠ ਦੇ ਵਿੱਚ ਵੀ ਜੇ ਤਾਂ ਸੇਵਾ ਕਰਨ ਵਾਲਾ ਦੀ ਮਹਾਨਤਾ, ਸੇਵਾ ਕਰਨ ਵਾਲੇ ਨੂੰ ਮਹਾਤਮ ਪਤਾ ਹੈ ਤੇ ਉਹਨਾਂ ਨੂੰ ਫਲ ਪ੍ਰਾਪਤ ਹੋਵੇਗਾ। ਪਾਠੀ ਸਿੰਘਾਂ ਨੂੰ ਜੇ ਨੌਲੇਜ ਹੈ, ਉਹ ਸ਼ਰਧਾ ਨਾਲ ਪੜ੍ਹਨਗੇ, ਉਹਨਾਂ ਨੂੰ ਫਲ ਪ੍ਰਾਪਤ ਹੋਵੇਗਾ। ਜੇ ਮਤਲਬ ਸੇਵਾਦਾਰਾਂ ਨੂੰ ਵੀ ਨੌਲੇਜ ਨਹੀਂ, ਪਾਠੀ ਸਿੰਘਾਂ ਨੂੰ ਵੀ ਨੌਲੇਜ ਨਹੀਂ, ਕਰਨ ਵਾਲਿਆਂ ਨੂੰ, ਕਰਾਉਣ ਵਾਲੇ, ਜਿੱਥੇ ਫਿਰ ਪਾਠ ਹੁੰਦਾ ਹੈ, ਇਹ ਮਹਾਂਪੁਰਸ਼ ਦੱਸਿਆ ਕਰਦੇ ਸਨ, ਉਸ ਧਰਤੀ ਨੂੰ ਫਿਰ ਫਲ ਮਿਲਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਨਾ ਸੁਣਨ ਵਾਲੇ, ਨਾ ਸੁਣਾਉਣ ਵਾਲੇ, ਨਾ ਸੇਵਾ ਕਰਨ ਵਾਲੇ, ਨਾ ਪਾਠੀ ਸਿੰਘ ਜਿਹੜੇ ਨੇ ਸ਼ਰਧਾ ਵਾਲੇ, ਤੇ ਫਿਰ ਉਹ ਫਲ ਮਹਾਤਮ ਉਹ ਧਰਤੀ ਨੂੰ ਮਿਲ ਜਾਂਦਾ, ਉਹ ਜਗ੍ਹਾ ਨੂੰ ਜਿੱਥੇ ਪਾਠ ਹੋਇਆ ਹੁੰਦਾ ਹੈ। ਇੰਨਾ ਮਹਾਤਮ ਹੈ ਪਾਠ ਦਾ, ਕਥਾ ਦਾ, ਕੀਰਤਨ ਦਾ, ਸਿਮਰਨ ਕਰਨ ਦਾ, ਸੰਗਤ ਵਿੱਚ ਬਹਿਣ ਦਾ। ਸੋ ਇਸ ਵਾਸਤੇ ਬਖਸ਼ਿਸ਼ ਕਰਦੇ ਆ ਵੀ ਇਹ ਵੀ ਦਰਸ਼ਨਾਂ ਵਾਸਤੇ ਮਨ ਦੇ ਵਿੱਚ ਇੱਛਾ ਪੈਦਾ ਕੀਤੀ ਆ ਵੀ ਮੈਂ ਵੀ ਜਿਹੜਾ ਇਸ ਪ੍ਰਕਾਰ ਹੁਣ ਨਿਹਾਲ ਹੋਵਾਂ, ਮੇਰੀ ਭਗਤੀ ਵੀ ਜਿਹੜੀ ਉਹ ਸਫਲ ਹੋਵੇ। ਦੋਨੋਂ ਹਾਥ ਜੋਰ ਕਰ ਨਮੋ, ਦੋਨੋਂ ਹੱਥ ਜੋਰ ਕਰਕੇ ਨਮਸਕਾਰ ਕੀਤੀ ਹੈ। ਆਏ ਮਿਲੈ ਬੈਠਿਓ ਤਹ ਸਮੋ, ਤੇ ਕਲਗੀਧਰ ਪਾਤਸ਼ਾਹ ਕੋਲ ਆਣ ਕਰਕੇ ਬੈਠਾ ਹੈ। ਦੀਰਘ ਜਟਾ ਜੂਟ ਸਿਰ ਬਾਧਾ, ਤੇ ਸਿਰ ਤੇ ਬੜੀਆਂ ਜਟਾਂ ਨੇ, ਇਹ ਬੜੀ ਤਪੱਸਿਆ ਇਹਨੇ ਕੀਤੀ ਸੀ।
ਰੋਖਰ ਰਿਖੀ ਕੰਨ ਮਹਿ ਜਿਹੇ ਸਾਧਾ। ਇਸ ਪ੍ਰਕਾਰ ਜਿਹੜਾ ਹੈ, ਜਿਹਨੇ ਸਾਧੂ ਨੇ, ਜੋ ਰਿਖੀ ਨੇ ਕੰਨ ਮਹਿ ਜਿਹੇ ਸਾਧਾ, ਆਪਦੇ ਇੰਦਰੀਆਂ ਨੂੰ ਸਾਧਿਆ ਹੈ। ਗਿਆਨ ਇੰਦਰੀਆਂ ਹੁੰਦੀਆਂ, ਕਰਮ ਇੰਦਰੀਆਂ ਹੁੰਦੀਆਂ, ਇਹ ਸਾਰੇ ਸਰੀਰ ਤੇ ਜਿਹਨੇ ਕਾਬੂ ਪਾਇਆ ਹੈ। ਸਰ ਬੰਗਨ ਮਹਿ ਲੱਗੀ ਵਿਭੂਤ, ਤੇ ਸਾਰੇ ਪਿੰਡੇ ਤੇ ਵਿਭੂਤੀ ਜਿਹੜੀ ਇਹਦੇ ਸਵਾਹ ਜਿਹੜੀ ਲੱਗੀ ਹੈ। ਸੋਭਿਤ ਮਨੋ ਦਤ ਅਵਧੂਤ, ਤੇ ਦੱਤਾਤਰੇ ਹੋਇਆ, ਮੰਨ ਲਓ ਇਹ ਦੱਤਾਤਰੇ ਹੀ ਲੱਗ ਰਿਹਾ ਹੈ। ਕਵੀ ਜੀ ਹੁਣ ਅੱਗੇ ਦ੍ਰਿਸ਼ਟਾਂਤ ਦੇ ਕਰਕੇ ਦੱਸ ਰਹੇ ਹਨ। ਤਪ ਕੋ ਤੇਜ ਦੀਪਤ ਹੈ ਐਸੇ, ਬੜਾ ਸਾਧੂ ਦਾ ਤਪ ਦਾ ਤੇਜ ਜਿਹੜਾ ਹੈ ਉਹ ਦਿਸ ਰਿਹਾ ਹੈ। ਰਿਖੀਅਨ ਮਹਿ ਘਟ ਨੰਦਨ ਜੈਸੇ, ਤੇ ਰਿਖੀਆਂ ਦੇ ਵਿੱਚ ਮੰਨਣਾ ਕਰੋ, ਜਿਸ ਤਰ੍ਹਾਂ ਅਗਸਤ ਰਿਖੀ ਸੀ, ਅਗਸਤ ਮੁਨੀ ਰਿਖੀ ਹੋਇਆ, ਮੰਨਣਾ ਕਰੋ ਵੀ ਇਹ ਰਿਸ਼ੀ ਦੇ ਨਾਈਂ ਬੜਾ ਸੋਭ ਰਿਹਾ ਹੈ। ਬ੍ਰਹਮਾਚਰਜ ਮਹਿ ਬੜੋ ਸੁਪੱਤਰਾ, ਬੜਾ ਜਿਹੜਾ ਮੰਨਣਾ ਕਰੋ ਕਿ ਇਹ ਜਿਹੜੀ ਬੜੀ ਇੱਜ਼ਤ ਪਤ ਹੈ, ਬੜੀ ਸੋਭਾ ਹੈ ਰਿਸ਼ੀ ਦੀ। ਗੁਰ ਕੇ ਚਰਨ ਨਾਮ ਰਸ ਮਾਤਾ, ਗੁਰਾਂ ਦੇ ਨਾਮ ਦੇ ਰਸ ਦੇ ਵਿੱਚ ਮਾਤਾ, ਇਹ ਮਸਤ ਹੋਇਆ। ਜਿਵੇਂ ਆਉਂਦਾ ਨਾ, ਮਾਤੇ ਮਤੰਗ, ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ। ਉੱਥੇ ਮਾਤੇ ਸ਼ਬਦ ਆਉਂਦਾ, ਰੱਤੇ ਹੋਏ। ਉਹ ਰੰਗ ਦੇ ਵਿੱਚ, ਨਾਮ ਦੇ ਵਿੱਚ ਰਤਿਆ ਹੋਇਆ ਹੈ। ਕਸੀ ਕੁਪੀਨ ਦਿਪਤ ਬੜ ਭਲ। ਇਸ ਕਰਕੇ ਰਿਸ਼ੀ ਕੁਪੀਨ ਪਹਿਨਦੇ ਸੀ, ਧੋਤੀ ਜਿਹੜੀ ਆ ਇਸ ਤਰ੍ਹਾਂ ਇਹਨੇ ਪਹਿਨੀ ਹੋਈ ਹੈ ਤੇ ਬੜਾ ਮੱਥੇ ਦਾ ਤੇਜ ਪ੍ਰਤਾਪ ਹੈ। ਇੱਕ ਤੂੰਬਾ ਹਿਤ ਪੀਵਤ ਬਾਰੀ। ਇੱਕ ਜਿਹੜਾ ਹੈ ਤੂੰਬਾ ਜਿਹਾ ਜਿਹੜਾ ਹੈ ਉਹਨੇ ਰਿਸ਼ੀ ਨੇ ਜਿਸ ਤਰ੍ਹਾਂ ਬਰਤਨ ਭਾਂਡਾ ਕਹਿ ਲਓ, ਤੇ ਉਹ ਪਾਣੀ ਪੀਣ ਵਾਸਤੇ, ਜਲ ਛਕਣ ਵਾਸਤੇ ਉਹਦੇ ਕੋਲ ਰੱਖਿਆ ਹੈ। ਕੁਤਕਾ ਗਹੈ ਹਾਥ ਮੈਂ ਭਾਰੀ, ਤੇ ਹੱਥ ਦੇ ਵਿੱਚ ਇੱਕ ਸੋਟਾ ਜਿਹਾ ਵੀ ਪਕੜਿਆ ਹੋਇਆ ਹੈ। ਸਮਸ ਬਦਨ ਪਰ ਝਮਕਤ ਹੈ, ਤੇ ਬੜੀ ਜਿਹੜੀ ਇਹਦੀ ਸੋਭਾ ਜਿਹੜੀ ਆ ਉਹ ਜਿਹੜੀ ਹੋ ਰਹੀ ਕਾਲੇ ਦਾੜ੍ਹੇ ਦੀ, ਇਹਦੇ ਚਿਹਰੇ ਦੀ ਵੀ। ਲਾਬੀ ਭੁਜਾ ਮਹਾਬਲ ਵਲ, ਲੰਬੀਆਂ ਲੰਬੀਆਂ ਬਾਹਾਂ ਤੇ ਬੜੀਆਂ ਭੁਜਾਂ ਦੇ ਵਿੱਚ ਇਹਦੇ ਬਾਹਾਂ 'ਚ ਬਲ ਹੈ। ਸਤਿਗੁਰ ਸਨਮੁਖ ਮਹਿਦ ਸੁਨਾਇਓ ਸੁਹਾਇਓ। ਇਸ ਤਰ੍ਹਾਂ ਸਤਿਗੁਰਾਂ ਦੇ ਸਾਹਮਣੇ ਜਿਹੜਾ ਹੈ ਬੈਠਾ ਹੈ। ਮਨੋ ਗਿਆਨ ਢਿਗ ਤਪ ਚਲ ਆਇਓ। ਮੰਨਣਾ ਕਰੋ ਕਿ ਬ੍ਰਹਮ ਗਿਆਨ ਹੈ ਕਲਗੀਧਰ ਪਾਤਸ਼ਾਹ।
ਹੁਣ ਜਿਹੜੇ ਕਹਿੰਦੇ ਸੌਖੀ ਕਥਾ ਇਤਿਹਾਸ ਦੀ ਕਰਨੀ ਸੌਖੀ, ਇਹ ਪੋਥੀ ਦੇ ਕੋਈ ਅਰਥ ਨਹੀਂ ਲਿਖੇ ਹੋਏ। ਇਹ ਅਰਥ ਆਪਦੇ ਕੋਲ ਕਰਨੇ ਆ, ਜੋ ਸਾਨੂੰ ਉਸਤਾਦਾਂ ਨੇ ਪੜ੍ਹਾਇਆ, ਜੋ ਪੜ੍ਹੇ ਹਾਂ, ਇਹਦੇ ਵਿੱਚ ਅਰਥ ਨਹੀਂ ਲਿਖੇ ਹੁੰਦੇ। ਸੋ ਜਿੰਨੇ ਵੀ ਤਖਤਾਂ ਤੇ ਕਥਾ ਹੁੰਦੀ, ਸਾਰੇ ਜਿਹੜੇ ਵੱਡੇ ਵੱਡੇ ਸਥਾਨਾਂ ਤੇ, ਇਹਨਾਂ ਦੇ ਇਹ ਭਾਸ਼ਾ ਵਿਭਾਗ ਨੇ ਪੋਥੀਆਂ ਛਾਪੀਆਂ। ਭਾਈ ਸਾਹਿਬ ਭਾਈ ਵੀਰ ਸਿੰਘ ਬ੍ਰਹਮ ਗਿਆਨੀ ਜੀ ਨੇ ਸੁਧਾਈ ਕੀਤੀ ਆ ਤੇ ਕਵੀ ਸੰਤੋਖ ਸਿੰਘ ਜੀ ਨੇ ਜਿਹੜਾ ਹੈ ਕੈਂਥਲ ਦੇ ਰਾਜੇ, ਰਾਜੇ ਉਦੇ ਸਿੰਘ ਕੋਲ ਬਹਿ ਕੇ ਇਹ ਸਾਰੇ ਸਾਰੇ ਪੋਥੀਆਂ ਕਥਾ ਦੀਆਂ ਲਿਖੀਆਂ ਨੇ। ਸੋ ਜਿਹੜੇ ਕਹਿੰਦੇ ਨੇ ਇਹ ਜਿਹੜੀ ਆ, ਇਹ ਤਾਂ ਕਵੀ ਆ ਜੀ, ਇਹ ਤੇ ਕਲਪਨਾ ਜੀ, ਇਹ ਦੋ ਪੰਕਤੀਆਂ ਦੇ ਬਹਿ ਕੇ ਇੱਥੇ ਅਰਥ ਕਰਕੇ ਵੇਖੋ, ਫਿਰ ਪਤਾ ਲੱਗਦਾ ਵੀ ਕਿਹੜੀ ਪੰਕਤੀ, ਕਿਹੜੇ ਸ਼ਬਦ ਦਾ ਕੀ ਅਰਥ ਬਣਦਾ ਹੈ। ਹੁਣ ਭੁਜਾ ਕਿਹਨੂੰ ਕਹਿੰਦੇ ਆ ਨਾ, ਕੁਤਕਾ ਕਿਹਨੂੰ ਕਹਿੰਦੇ, ਸੋਟੇ ਨੂੰ ਕਹਿੰਦੇ ਆ, ਪਿੱਛੇ ਕਈ ਅਰਥ ਆਏ। ਇਸ ਪ੍ਰਕਾਰ ਉਹਦੇ ਜਿਹੜੇ ਆ ਉਹ ਅਰਥ ਬਣਾਉਣੇ ਪੈਂਦੇ ਨੇ। ਇਸ ਵਾਸਤੇ ਆਪਾਂ ਮਹਿੰਗੀ ਔਖੀ ਕਹਿ ਸਕਦੇ ਹਾਂ ਵੀ ਬੜੀ ਕਠਿਨ ਜਿਹੜੀ ਇਹ ਇਤਿਹਾਸ ਦੀ ਕਥਾ ਹੈ। ਗੁਰਬਾਣੀ ਦੀ ਤਾਂ ਆਮ ਹੀ ਕੋਈ YouTube ਚੈਨਲਾਂ ਤੇ ਬੜੀ ਜਿਹੜੀ ਆ ਨੈੱਟ ਤੇ ਪਈ ਆ, ਕੋਈ ਕਿਤਾਬਾਂ ਇੱਧਰੋਂ ਉੱਧਰੋਂ ਪੜ੍ਹ ਕੇ ਕੋਈ ਸਾਖੀ ਸੁਣਾ ਦੂ, ਕੋਈ ਕਥਾ ਕਰ ਦੂ, ਕੋਈ ਬਾਬਾ ਸਾਧ। ਇਹ ਇਤਿਹਾਸ ਦੀ ਕਠਿਨ ਹੈ, ਮਹਿੰਗੀ ਹੈ। ਇਹ ਜਿਹੜੀ ਜਿੰਨਾ ਚਿਰ ਸਟੱਡੀ ਨਹੀਂ ਕੀਤੀ, ਇਹ ਜਿਹੜੀ ਆ ਕਥਾ ਇਤਿਹਾਸ ਦੀ ਉਹ ਨਹੀਂ ਹੋ ਸਕਦੀ। ਸੋ ਇਸ ਵਾਸਤੇ ਜਿਹੜਾ ਹੈ ਇਹਦੀ ਮਿਹਨਤ ਜ਼ਿਆਦਾ ਹੈ ਇਸ ਵਾਸਤੇ। ਪਰ ਇਹ ਬਹੁਤ ਘੱਟ ਜਿਹੜੀ ਆਮ ਪਿੰਡਾਂ ਦੇ ਗੁਰੂ ਘਰਾਂ ਵਿੱਚ ਬਹੁਤ ਘੱਟ ਇਹ ਕਥਾ ਹੁੰਦੀ ਹੈ, ਇਤਿਹਾਸਿਕ ਸਥਾਨਾਂ ਵਿੱਚ ਹੁੰਦੀ ਆ, ਇੱਥੇ ਸੋਲਖੀਆ ਹੁੰਦੀ ਆ, ਅਨੰਦਪੁਰ ਸਾਹਿਬ ਹੁੰਦੀ ਆ, ਹੋਰ ਜਿਹੜੇ ਨੇ ਆਪਣੇ ਸਥਾਨ ਜਿਹੜੇ ਨੇ ਇਤਿਹਾਸਿਕ ਜਿਹੜੇ ਵੱਡੇ ਵੱਡੇ ਸਥਾਨ, ਉੱਥੇ ਇਹ ਜਿਹੜੀ ਕਥਾ ਹੁੰਦੀ ਹੈ। ਇਸ ਵਾਸਤੇ ਲਾਂਬੀ ਭੁਜਾ ਮਹਾਬਲ ਵਾਲਾ, ਸਤਿਗੁਰ ਸਰਮੁਖ ਮਹਿਦ ਸੁਹਾਇਓ। ਇਹ ਸਤਿਗੁਰਾਂ ਦੇ ਸਾਹਮਣੇ ਬੈਠਾ ਹੈ। ਮਨੋ ਗਿਆਨ ਢਿਗ ਤਪ ਚਲ ਆਇਓ। ਇੱਥੇ ਕਵੀ ਜੀ ਕਹਿੰਦੇ, ਮੰਨਣਾ ਕਰੋ ਕਿ ਬ੍ਰਹਮ ਗਿਆਨ ਹੈ ਗੁਰੂ ਗੋਬਿੰਦ ਸਿੰਘ ਜੀ ਤੇ ਤਪ ਹੈ ਰਿਸ਼ੀ। ਇਹ ਬ੍ਰਹਮ ਗਿਆਨ ਦੇ ਕੋਲ ਮੰਨਣਾ ਕਰੋ ਕਿ ਜਿਹੜਾ ਹੈ ਤਪ ਭਗਤੀ ਉਹ ਆਪ ਚੱਲ ਕੇ ਆਈ ਹੈ। ਕਿਦੋ ਬਿਸ਼ਨ ਕੇ ਦਰਸ਼ਨ ਕਾਰਨ, ਜਿਸ ਤਰ੍ਹਾਂ ਕੋਈ ਵਿਸ਼ਨੂੰ ਦੇ ਦਰਸ਼ਨ ਕਰਨ ਆਇਆ ਹੋਵੇ। ਮਹਾਦੇਵ ਬੈਠਿਓ ਰਿਪ ਦਾਰਨ, ਮੰਨਣਾ ਕਰੋ ਕਿ ਜਿਸ ਤਰ੍ਹਾਂ ਭਿਆਨਕ ਕਾਮ ਜਿਹੜਾ ਉਹਦੇ ਕੋਲ ਮਹਾਦੇਵ ਆ ਕੇ ਜਿਹੜਾ ਬੈਠਿਆ ਹੋਵੇ। ਰਾਮਚੰਦ ਢਿਗ ਕਿਦੋ ਅਗਸਤ, ਰਾਮਚੰਦ ਜੀ ਦੇ ਕੋਲ ਜਿਸ ਤਰ੍ਹਾਂ ਮੰਨਣਾ ਕਰੋ ਕਿ ਜਿਹੜਾ ਹੈ ਅਗਸਤ ਰਿਸ਼ੀ, ਇਹ ਬੜਾ ਤਪਸਵੀ ਸੀ। ਮਹਾਰਾਜ ਨੇ ਸਿੱਖ ਨੂੰ ਤਾਂ ਗੁਰਬਾਣੀ ਅੰਦਰ ਸਾਰਾ ਕੁਝ ਲਿਖ ਕੇ ਦੱਸਿਆ ਹੈ ਕਿ ਇਹਨੂੰ ਰਿਸ਼ੀਆਂ ਬਾਰੇ ਪਤਾ ਲੱਗੇ, ਇਹਨੂੰ ਵੇਦਾਂ ਬਾਰੇ ਪਤਾ ਲੱਗੇ, ਇਹਨੂੰ ਸਿਮਰਤੀਆਂ ਬਾਰੇ ਪਤਾ ਲੱਗੇ, ਇਹਨੂੰ ਪੁਰਾਣਾਂ ਬਾਰੇ ਪਤਾ ਲੱਗੇ। ਇਹਨੂੰ ਸਾਰੀ ਨੌਲੇਜ ਮਹਾਰਾਜ ਨੇ ਸਿੱਖ ਨੂੰ ਤਾਂ ਦਿੱਤੀ ਆ ਵੀ ਕਿਸੇ ਗੱਲ ਤੋਂ ਮੇਰਾ ਸਿੱਖ ਸ਼ਸਤਰ ਤੋਂ, ਸ਼ਾਸਤਰਾਂ ਤੋਂ, ਗਿਆਨ ਤੋਂ, ਭਗਤੀ ਤੋਂ, ਸੇਵਾ ਤੋਂ, ਸਿਮਰਨ ਤੋਂ ਤਪੱਸਿਆ ਤੋਂ, ਕਿਸੇ ਗੱਲ ਤੋਂ ਜਿਹੜਾ ਹੈ ਉਹ ਘੱਟ ਨਾ ਹੋਵੇ, ਕਹਿਣ ਤੋਂ ਭਾਵ ਸੰਪੂਰਨ ਹੋਵੇ। ਰਾਮਚੰਦ ਢਿਗ ਕਿਦੋ ਅਗਸਤ, ਰਾਮਚੰਦਰ ਜੀ ਦੇ ਕੋਲ ਜਿਸ ਤਰ੍ਹਾਂ ਅਗਸਤ ਰਿਸ਼ੀ ਜਿਹੜਾ ਬੈਠਿਆ ਹੈ, ਇਮ ਅਵਲੋਕਨ ਸਿੱਖ ਸਮਸਤ, ਇਸ ਤਰ੍ਹਾਂ ਜਿਹੜੇ ਸਿੱਖ ਵੇਖ ਰਹੇ ਆ ਉਹ ਬੈਠੇ ਨੂੰ, ਸਾਧੂ ਦੀ ਤਪੱਸਿਆ ਨੂੰ, ਭਗਤੀ ਨੂੰ, ਕਿ ਸਾਧੂ ਦੀ ਬੜੀ ਤਪੱਸਿਆ ਹੈ, ਬੜੀ ਭਗਤੀ ਹੈ। ਤੇ ਕਲਗੀਧਰ ਪਾਤਸ਼ਾਹ ਜੀ ਬੜੇ ਪਿਆਰ ਨਾਲ ਇਹਦੇ ਨਾਲ ਜਿਹੜੇ ਉਹ ਸਾਧੂ ਨਾਲ ਗੱਲਾਂ ਕਰ ਰਹੇ। ਇੱਥੋਂ ਤੱਕ ਜਿਹੜੀ ਇਹ ਕਥਾ ਵਾਰਤਾ ਆਈ ਹੈ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਅੱਗੇ ਕੱਲ੍ਹ ਨੂੰ ਕਥਾ ਦੇ ਵਿੱਚ ਨਵਾਂ ਪ੍ਰਸੰਗ, ਮਹੰਤ ਕਿਰਪਾਲ ਦਲ ਦੀ ਚੜ੍ਹਾਈ, ਇਹ ਜਿਹੜਾ ਨਵਾਂ ਪ੍ਰਸੰਗ ਕੱਲ੍ਹ ਆਰੰਭ ਕਰਾਂਗੇ। ਇੱਥੇ ਅੱਜ ਸਮੇਂ ਦੀ ਸਮਾਪਤੀ ਹੈ। ਰਾਮਚੰਦ ਢਿਗ ਕਿਦੋ ਅਗਸਤ, ਇਮ ਅਵਲੋਕਨ ਸਿੱਖ ਸਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।